wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ। ਵਿਜੀਲੈਂਸ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਜਾਂਚ ਦੇ ਮਾਮਲੇ ਦੇ ਨਾਲ ਜੁੜੀ ਹੋਈ ਖਬਰ ਦੇ ਨਾਲ ਕਰਦੇ ਹਾਂ ਬੁਲੇਟਿਨ ਦੀ ਸ਼ੁਰੂਆਤ। ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਵਿਜੀਲੈਂਸ ਬਿਊਰੋ ਹੁਣ ਤੱਕ ਛੇ ਲੋਕਾਂ ਦੇ ਬਿਆਨ ਦਰਜ ਕਰ ਚੁੱਕੀ ਹੈ ਤੇ ਵਿਜੀਲੈਂਸ ਦੀਆਂ ਟੀਮਾਂ ਦੇ ਵੱਲੋਂ ਵੱਖੋ ਵੱਖਰੇ ਖੇਤਰਾਂ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਚੰਡੀਗੜ੍ਹ ਦੇ ਵਿੱਚ ਜਾਣਕਾਰੀ ਦੇ ਮੁਤਾਬਕ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ। ਸ਼ਿਮਲਾ ਲੈ ਕੇ ਵੀ ਪਹੁੰਚੀ ਸੀ ਵਿਜੀਲੈਂਸ ਦੀ ਟੀਮ, ਉੱਥੇ ਵੀ ਜਾਂਚ ਕੀਤੀ ਗਈ ਹੈ ਮਜੀਠੀਆ ਨਾਲ ਜੁੜੇ ਹੋਏ ਮਾਮਲਿਆਂ ਦੀ। ਤੇ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਅੰਮ੍ਰਿਤਸਰ ਦੇ ਮਜੀਠਾ ਦੇ ਵੱਲ ਵਿਜੀਲੈਂਸ ਦੀ ਟੀਮ ਰਵਾਨਾ ਹੋ ਚੁੱਕੀ ਹੈ ਤੇ ਇੱਥੇ ਹੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੇ ਇਸ ਮਾਮਲੇ ਅਤੇ ਇਸ ਦੇ ਨਾਲ ਹੀ ਜੋ ਜਾਇਦਾਦਾਂ ਨੇ ਉਹਨਾਂ ਦੀ ਜਾਂਚ ਵੀ ਵਿਜੀਲੈਂਸ ਦੀ ਟੀਮ ਦੇ ਵੱਲੋਂ ਕੀਤੀ ਜਾਵੇਗੀ। ਸੋ ਮਜੀਠਾ ਅੱਜ ਵਿਜੀਲੈਂਸ ਦੀ ਟੀਮ ਦੁਪਹਿਰ ਵੇਲੇ ਪਹੁੰਚ ਰਹੀ ਹੈ। ਸੋ ਇਸੇ ਮਾਮਲੇ ਦੇ ਵਿੱਚ ਇੱਕ ਹੋਰ ਮਹੱਤਵਪੂਰਨ ਜਾਣਕਾਰੀ ਸਾਹਮਣੇ ਆਈ ਹੈ। ਨਾਰਕੋਟਿਕ ਕੰਟਰੋਲ ਬਿਊਰੋ ਯਾਨੀ ਕਿ ਐਨਸੀਬੀ ਨੇ Punjab ਵਿਜੀਲੈਂਸ ਬਿਊਰੋ ਨੂੰ ਪੱਤਰ ਲਿਖ ਕੇ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਪੁੱਛਗਿੱਛ ਕਰਨ ਦੀ ਮੰਗ ਕੀਤੀ ਹੈ। ਤੁਹਾਨੂੰ ਦੱਸ ਦਈਏ, ਇਸ ਪੱਤਰ ਦੇ ਵਿੱਚ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਸ ਦੇ ਵਿੱਚ ਇਹ ਪਤਾ ਲੱਗਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਪੱਚੀ ਜੂਨ ਨੂੰ ਵਿਜੀਲੈਂਸ ਬਿਊਰੋ ਦੁਆਰਾ ਡਰੱਗ ਮਨੀ ਨਾਲ ਜੁੜੇ ਮਾਮਲੇ ਦੇ ਵਿੱਚ ਸਹਾਇਕ ਦੀ ਭੂਮਿਕਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਸੋ ਇਸ ਪੱਤਰ ਦੇ ਮੁਤਾਬਕ ਜਾਂਚ ਦੇ ਵਿੱਚ ਪਾਰਦਰਸ਼ਤਾ ਡੂੰਘਾਈ ਲਿਆਉਣ ਦੇ ਲਈ ਉਹਨਾਂ ਵੱਲੋਂ ਇਹ ਬੇਨਤੀ ਕੀਤੀ ਗਈ ਹੈ ਕਿ ਐਨਸੀਬੀ ਦੀ ਟੀਮ ਨੂੰ ਜਾਂਚ ਦੀ ਪੁੱਛਗਿੱਛ ਦੀ ਇਜਾਜ਼ਤ ਦਿੱਤੀ ਜਾਵੇ। ਸੋ ਇਸ ਮਾਮਲੇ ਦੇ ਵਿੱਚ ਐਫ ਆਈ ਆਰ the copy ਅਤੇ ਵਿਜੀਲੈਂਸ ਬਿਊਰੋ ਦੇ ਕੋਲ ਜ਼ਬਤ ਕੀਤੇ ਗਏ ਉਪਲਬਧ ਡਿਜੀਟਲ ਡੇਟਾ ਦੀ ਕਾਪੀ ਅਤੇ ਹੋਰ ਸੰਬੰਧਿਤ ਦਸਤਾਵੇਜ਼ ਵੀ ਐਨਸੀਬੀ ਨੇ ਪ੍ਰਦਾਨ ਕਰਨ ਦੀ ਬੇਨਤੀ ਕੀਤੀ ਹੈ। ਸੋ ਐਨਸੀਬੀ ਇਸ ਮਾਮਲੇ ਦੇ ਵਿੱਚ ਹੁਣ ਪੂਰਾ ਡੇਟਾ ਜਿਹੜਾ Punjab ਵਿਜੀਲੈਂਸ ਬਿਊਰੋ ਤੋਂ ਮੰਗ ਰਹੀ ਹੈ। ਇਸ ਪੱਤਰ ਦੇ ਵਿੱਚ ਅੱਗੇ ਲਿਖਿਆ ਹੈ ਕਿ ਇਸ ਰਾਹੀਂ ਕਿਸੇ ਵੀ ਵੱਡੇ ਨਸ਼ਾ ਗਿਰੋਹ ਜਾਂ ਨੈਟਵਰਕ ਦਾ ਪਤਾ ਲਗਾਇਆ ਜਾ ਸਕੇਗਾ ਤੇ ਕਾਨੂੰਨੀ ਪੱਖੋਂ ਜਾਂਚ ਵੀ ਪੂਰੀ ਕੀਤੀ ਜਾ ਸਕੇਗੀ। ਸੋ ਐਨਸੀਬੀ ਵੱਲੋਂ ਹੁਣ ਇਸ ਪੂਰੇ ਮਾਮਲੇ ਨੂੰ ਮਾਮਲੇ ਦੇ ਵਿੱਚ ਆਪਣੀ ਰੁਚੀ ਦਿਖਾਈ ਗਈ ਹੈ ਤੇ ਇਸ ਮਾਮਲੇ ਦੇ ਵਿੱਚ Punjab ਵਿਜੀਲੈਂਸ ਬਿਊਰੋ ਨੂੰ ਤਮਾਮ ਰਿਕਾਰਡ, ਹੁਣ ਤੱਕ ਦੀ ਜੋ ਪ੍ਰਗਤੀ ਹੈ ਉਸ ਦੇ ਸੰਬੰਧ ਦੇ ਵਿੱਚ ਇਸ ਚਿੱਠੀ ਦੇ ਰਾਹੀਂ ਜਿਹੜੀ ਜਾਣਕਾਰੀ ਹੈ ਉਪਲਬਧ ਕਰਾਉਣ ਦੀ ਬੇਨਤੀ ਕੀਤੀ ਗਈ ਹੈ। ਸੋ ਨਾਰਕੋਟਿਕ ਕੰਟਰੋਲ ਬਿਊਰੋ ਦਾ ਹੁਣ ਦਖਲ ਆ ਗਿਆ ਇਸ ਮਾਮਲੇ ਦੇ ਵਿੱਚ। ਦੇਖਣਾ ਇਹ ਹੋਵੇਗਾ ਕਿ Punjab ਵਿਜੀਲੈਂਸ ਵੱਲੋਂ ਉਪਲਬਧ ਕਰਵਾਈਆਂ ਗਈਆਂ ਜਾਣਕਾਰੀਆਂ ਦੇ ਆਧਾਰ ਤੇ ਨਾਰਕੋਟਿਕ ਕੰਟਰੋਲ ਬਿਊਰੋ ਇਸ ਮਾਮਲੇ ਦੇ ਵਿੱਚ ਕੀ ਐਕਸ਼ਨ ਲੈਂਦਾ। ਫਿਲਹਾਲ ਬਿਕਰਮ ਸਿੰਘ ਮਜੀਠੀਆ ਦੇ ਵੱਖੋ ਵੱਖਰੇ ਇਲਾਕੇ ਜੋ ਉਸ ਦੇ ਟਿਕਾਣੇ ਨੇ ਉੱਥੇ ਛਾਪੇਮਾਰੀ ਕੀਤੀ ਜਾ ਰਹੀ ਹੈ। ਅੱਜ ਜਾਣਕਾਰੀ ਦੇ ਮੁਤਾਬਕ ਮਜੀਠਾ ਪਹੁੰਚੀ ਹੈ ਵਿਜੀਲੈਂਸ ਦੀ ਟੀਮ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ। ਤੇ ਉਧਰ Punjab ਦੇ ਵਿੱਤ ਮੰਤਰੀ harpal ਸਿੰਘ cheema ਦੇ ਵੱਲੋਂ ਸੂਬੇ ਦੇ ਵਿੱਤੀ ਹਾਲਾਤਾਂ ਨੂੰ ਲੈ ਕੇ ਖਾਸ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਰਪਾਲ ਸਿੰਘ ਚੀਮਾ ਨੇ ਜਿੱਥੇ Punjab ਦੇ ਵਿੱਚ ਵਧ ਰਹੀ ਜੀਐਸਟੀ ਕਲੈਕਸ਼ਨ ਬਾਰੇ ਜਾਣਕਾਰੀ ਦਿੱਤੀ ਹੈ, ਉੱਥੇ ਉਹਨਾਂ ਕਿਹਾ ਹੈ ਕਿ ਲਗਾਤਾਰ Punjab ਦੇ ਵਿੱਤੀ ਹਾਲਾਤਾਂ ਦੇ ਵਿੱਚ ਵੀ ਸੁਧਾਰ ਹੋ ਰਿਹਾ ਹੈ।
ਉਹਨਾਂ ਕਿਹਾ ਕਿ ਪੁਰਾਣੀਆਂ ਸਰਕਾਰਾਂ ਤੇ ਉਹਨਾਂ ਨੇ ਇਲਜ਼ਾਮ ਲਗਾਇਆ ਤੇ ਕਿਹਾ ਕਿ ਜਦੋਂ akali dal BJP ਦੀ ਸਰਕਾਰ ਸੀ ਤਾਂ ਉਸ ਵੇਲੇ Punjab ਦੇ ਵਿੱਤੀ ਹਾਲਾਤ ਵਿਗੜੇ ਹੋਏ ਸਨ। ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਦਾ ਹਵਾਲਾ ਦਿੰਦਿਆਂ ਉਹਨਾਂ ਕਿਹਾ ਕਿ ਇਸ ਸਮੇਂ ਗਰੋਥ ਰੇਟ ਬਹੁਤ ਘੱਟ ਸੀ। ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ Punjab ਦੇ ਵਿੱਚ ਵਿੱਤੀ ਹਾਲਾਤਾਂ ਦੇ ਵਿੱਚ ਵੱਡਾ ਸੁਧਾਰ ਹੋਇਆ ਹੈ। ਉਹਨਾਂ ਕਿਹਾ ਕਿ Punjab ਦੇ ਲੋਕਾਂ ਨੂੰ ਇੱਕ ਇਮਾਨਦਾਰ ਸਰਕਾਰ ਮਿਲੀ ਹੈ ਤੇ ਸੂਬਾ ਹਰ ਪੱਖ ਦੇ ਵਿੱਚ ਤਰੱਕੀ ਕਰ ਰਿਹਾ। ਇਸ ਮੌਕੇ ਉਹਨਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਸਰਕਾਰ ਦੀ ਆਮਦਨ ਦੇ ਵਿੱਚ ਹੋਏ ਵਾਧੇ ਬਾਰੇ ਅੰਕੜੇ ਅਤੇ ਤੱਥ ਵੀ ਪੇਸ਼ ਕੀਤੇ ਨੇ।
ਕਿ Punjab ਜਿਹੜਾ, Punjab ਦੀ ਇਕਨੋਮੀ ਜਿਹੜੀ ਆ, ਉਹ ਲਗਾਤਾਰ ਕਿਸ ਤਰ੍ਹਾਂ ਗਰੋ ਕਰ ਰਹੀ ਆ। ਇਹ ਬਹੁਤ ਹੀ ਖੁਸ਼ੀ ਦੀ ਗੱਲ ਆ, ਬਹੁਤ ਹੀ ਮੈਂ ਸਮਝਦਾ ਉਹ ਸਮਾਂ ਚੱਲ ਰਿਹਾ ਕਿ Punjab ਦੀ ਇਕਨੋਮੀ, Punjab ਦੀ ਰੈਵਨਿਊ ਦੀ ਕਲੈਕਸ਼ਨ, Punjab ਦੀ ਜੀਐਸਟੀ ਦੀ ਕਲੈਕਸ਼ਨ ਲਗਾਤਾਰ, ਜੇ ਮੈਂ ਗੱਲ ਕਰਾਂ ਮੰਥ ਵਾਈਜ਼ ਮੰਥ, ਸੇਲ ਸਾਲ ਵਾਈਜ਼ ਸਾਲ ਜਿਹੜੀ ਆ, ਈਅਰ ਬਾਈ ਈਅਰ ਜਿਹੜਾ ਉਹ ਲਗਾਤਾਰ ਵੱਧ ਰਹੀ ਆ। ਮੈਂ ਥੋੜਾ ਜਿਹਾ ਪਿੱਛੇ ਪਿਛੋਕੜ ਜਾਣਾ ਚਾਹੂੰਗਾ ਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ ਜਦੋਂ Punjab ਦੇ ਅੰਦਰ akali dal BJP ਦੀ ਸਰਕਾਰ ਸੀ, ਉਹਨਾਂ ਪੋਲੀਟੀਕਲ ਪਾਰਟੀ ਦੀ ਸਰਕਾਰ ਸੀ ਜਿਨ੍ਹਾਂ ਨੇ Punjab ਦੇ ਫਾਈਨੈਂਸ਼ੀਅਲ ਹਾਲਾਤ ਨੂੰ ਵਿਗਾੜਿਆ, Punjab ਦੀ ਆਰਥਿਕਤਾ ਨੂੰ ਵਿਗਾੜਿਆ। ਤੇ ਮੈਂ ਥੋੜੀ ਜਿਹੀ ਝਾਤ ਮਾਰੂੰਗਾ ਉਹਨਾਂ ਦੇ ਸਮੇਂ ਦੇ ਅੰਦਰ, ਜੇ ਮੈਂ ਬਾਰਾਂ ਤੋਂ ਲੈ ਕੇ ਵੀਹ ਸੌ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ ਦੀ ਗੱਲ ਕਰਾਂ ਤਾਂ ਕਿਸੇ ਸਮੇਂ ਗਰੋਥ ਜਿਹੜੀ ਆ ਚਾਰ ਪਰਸੈਂਟ, ਚੌਦਾਂ ਤੇ ਪੰਦਰਾਂ ਦੀ ਮੈਂ ਗੱਲ ਕਰ ਰਿਹਾ, ਗਰੋਥ ਰੇਟ ਕੀ ਆ? ਚਾਰ ਪਰਸੈਂਟ। ਵੈਟ ਸੀ ਉਦੋਂ, ਕਿਉਂਕਿ ਉਦੋਂ ਵੈਟ ਦੀ ਜਿਹੜੀ ਪ੍ਰਣਾਲੀ ਸੀ ਉਹ ਚੱਲ ਰਹੀ ਸੀ। ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ ਕਰੀਏ ਤੇ ਦੋ ਪੁਆਇੰਟ ਸਤਾਹਠ, ਯਾਨੀ ਤਿੰਨ ਪਰਸੈਂਟ ਤੋਂ ਵੀ ਨੀਚੇ ਗਿਰ ਗਿਆ। ਇਸ ਤਰ੍ਹਾਂ ਦਾ ਅੰਕੜਾ ਜਿਹੜਾ ਮੈਂ ਸਮਝਦਾ ਡਰਾਵਣਾ ਅੰਕੜਾ ਗਾ, ਜੋ ਦੇਖਦੇ ਆਂਗੇ ਕਿ ਉਹਨਾਂ ਦੇ ਸਮੇਂ Punjab ਦੀ ਗਰੋਥ ਹੋ ਰਹੀ ਸੀ ਜਾਂ Punjab ਪਿੱਛੇ ਨੂੰ ਜਾ ਰਿਹਾ ਸੀ। ਇਹੀ ਕਾਰਨ ਆ ਕਿ Punjab ਦੇ ਲੋਕਾਂ ਨੇ ਵੀਹ ਸੌ ਬਾਈ ਚ ਇੱਕ ਇਮਾਨਦਾਰ ਸਰਕਾਰ ਦਾ ਪੁਨਰਗਠਨ ਕੀਤਾ। ਇੱਕ ਇਮਾਨਦਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਬਣਾਈ। ਜੇ ਮੈਂ ਉਸ ਤੋਂ ਬਾਅਦ ਦੀ ਗੱਲ ਕਰਾਂ, ਜਦੋਂ ਜੀਐਸਟੀ ਪ੍ਰਣਾਲੀ ਆਉਂਦੀ ਆ Punjab ਦੇ ਅੰਦਰ, ਜਦੋਂ ਜੀਐਸਟੀ ਦੀ ਵਿਵਸਥਾ ਪੂਰੇ ਦੇਸ਼ ਦੇ ਅੰਦਰ ਆਉਂਦੀ ਹੈ ਕਿ ਵਨ ਨੇਸ਼ਨ ਵਨ ਟੈਕਸ ਦੀ ਥਿਊਰੀ ਜਿਹੜੀ ਆ ਉਹ ਪੂਰੇ ਦੇਸ਼ 'ਚ ਆਉਂਦੀ ਹੈ, ਤੇ ਮੈਂ ਉਹਦੀ ਗੱਲ ਕਰਾਂ ਤਾਂ ਉਸ ਸਮੇਂ ਵੀ ਕੋਈ ਹਾਲਾਤ ਅੱਛੇ ਨਹੀਂ, ਨੈਗੇਟਿਵ ਚ ਰਿਹਾ। ਉੱਨੀ ਵੀਹ ਦਾ ਸਾਲ, ਚਾਹੇ ਉਹ ਕੋਵਿਡ ਦਾ ਸਾਲ ਕਰੀਏ, ਮਾਈਨਸ ਦੋ ਪਰਸੈਂਟ, ਵੀਹ ਇੱਕੀ ਦਾ ਸਾਲ ਕਹਿ ਲਈਏ ਮਾਈਨਸ ਚਾਰ ਪਰਸੈਂਟ, ਮਾਈਨਸ ਇੱਕੀ ਬਾਈ ਦਾ ਸਾਲ ਕਹਿ ਲਈਏ, ਉਹਦੇ 'ਚ ਪ੍ਰੋਗਰੈਸ ਜ਼ਰੂਰ ਦਿਖਾਈ ਦਿੱਤੀ ਆ ਕਿ ਉਹਦੇ 'ਚ ਅਠਾਰਾਂ ਉੱਨੀ ਪਰਸੈਂਟ ਪ੍ਰੋਗਰੈਸ ਜਿਹੜੀ ਆ ਉਸ ਸਮੇਂ ਇੱਕੋ ਵਾਰ ਹੋਈ, ਕਿਉਂਕਿ ਪਿਛਲੇ ਲਗਾਤਾਰ ਉਹ ਚਾਰ ਸਾਲ ਸਤਾਰਾਂ ਤੋਂ ਲੈ ਕੇ ਇੱਕੀ ਤੱਕ ਲਗਾਤਾਰ ਜਿਹੜੀ ਉਹ ਮਾਈਨਸ ਜਾਂਦੀ ਰਹੀ। ਯਾਨੀ ਕਿ ਜਿਹੜੇ ਵੀ ਟਾਰਗੇਟ ਫਿਕਸ ਕਰਦੇ ਰਹੇ ਕਾਂਗਰਸ ਪਾਰਟੀ ਵਾਲੇ ਜਾਂ ਮੇਰੇ ਤੋਂ ਪਹਿਲੇ ਫਾਈਨਾਂਸ ਮਿਨਿਸਟਰ, ਉਹਨਾਂ ਕਿਸੇ ਵੀ ਟਾਰਗੇਟ ਨੂੰ ਅਚੀਵ ਕਰਨਾ ਤਾਂ ਦੂਰ ਦੀ ਗੱਲ, ਬਲਕਿ ਨੈਗੇਟਿਵ ਚ ਜਾਂਦੇ ਰਹੇ। ਸੋ ਵੀਹ ਸੌ ਬਾਈ ਦੇ ਅੰਦਰ Punjab ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣਿਆ। ਸਾਡੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਹੇਠ Punjab ਦੇ ਅੰਦਰ ਇੱਕ ਇਮਾਨਦਾਰ ਲੋਕਾਂ ਦੀ ਸਰਕਾਰ ਜਿਹੜੀ ਆ ਉਹ ਲਗਭਗ ਦੋ ਦਹਾਕਿਆਂ ਬਾਅਦ, ਦੋ ਜਾਂ ਤਿੰਨ ਦਹਾਕਿਆਂ ਦੀ ਗੱਲ ਕਰੀਏ, ਉਸ ਤੋਂ ਬਾਅਦ ਤਿੰਨ ਦਹਾਕਿਆਂ ਦੇ ਬਾਅਦ ਜਿਹੜੀ ਹੈ ਇੱਕ ਇਮਾਨਦਾਰ ਸਰਕਾਰ ਦਾ ਗਠਨ ਹੋਇਆ। ਪਹਿਲੇ ਸਾਲ ਵੀਹ ਸੌ ਬਾਈ ਤੇਈ ਦੇ ਅੰਦਰ ਸੋਲਾਂ ਪੁਆਇੰਟ ਪੱਚੀ ਫੀਸਦੀ, ਸੋਲਾਂ ਪੁਆਇੰਟ ਦੋ ਪੱਚੀ, ਯਾਨੀ ਸੋਲਾਂ ਪਰਸੈਂਟ ਤੋਂ ਜ਼ਿਆਦਾ ਦੀ ਗਰੋਥ। ਤੇਈ ਚੌਵੀ ਚ ਪੰਦਰਾਂ ਪਰਸੈਂਟ ਤੋਂ ਉੱਪਰ ਦੀ ਜ਼ਿਆਦਾ ਦੀ ਗਰੋਥ, ਚੌਵੀ ਪੱਚੀ ਚ ਤੇਰਾਂ ਪਰਸੈਂਟ ਦੀ ਗਰੋਥ। ਇਹ ਗਰੋਥ ਜਿਹੜੀ ਆ ਲਗਾਤਾਰ ਜਾਰੀ ਆ। ਜਾਣੀ ਜੇ ਮੈਂ ਟੈਕਸ ਦੀ ਨੈਟ ਕਲੈਕਸ਼ਨ ਦੀ ਗੱਲ ਕਰਾਂ ਕਿ ਕਿੰਨੇ ਪੈਸੇ ਕਲੈਕਟ ਹੋਏ, ਕਿਉਂਕਿ ਜ਼ਿਆਦਾ ਸਮਝ ਆਊਗੀ। ਪਿਛਲੇ ਪੰਜ ਸਾਲਾਂ 'ਚ ਜਦੋਂ ਜੀਐਸਟੀ ਰਜੀਮ ਆਉਂਦੀ ਆ ਔਰ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਖਜ਼ਾਨਾ ਖਾਲੀ ਮੰਤਰੀ ਸਾਹਿਬ ਉਦੋਂ ਹੁੰਦੇ ਸੀ Punjab ਦੇ ਅੰਦਰ, ਔਰ ਉਸ ਸਮੇਂ ਪੰਜ ਸਾਲਾਂ 'ਚ ਪਚਵੰਜਾ ਹਜ਼ਾਰ ਇੱਕ ਸੌ ਛਿਆਲੀ ਕਰੋੜ ਰੁਪਏ ਦਾ ਟੈਕਸ ਦੀ ਕਲੈਕਸ਼ਨ ਹੁੰਦੀ ਆ। ਪੰਜ ਸਾਲਾਂ 'ਚ ਕਿੰਨੀ ਕਲੈਕਸ਼ਨ ਹੋ ਰਹੀ ਆ? ਪਚਵੰਜਾ ਹਜ਼ਾਰ ਛੇ ਸੌ ਤਿੰਨ ਕਰੋੜ ਰੁਪਏ ਦੀ ਕਲੈਕਸ਼ਨ ਹੋ ਰਹੀ ਆ।
ਉਧਰ ਯੁੱਧ ਨਸ਼ੇ ਵਿਰੁੱਧ ਦੀ ਮੁਹਿੰਮ ਲਗਾਤਾਰ ਜਾਰੀ ਹੈ। Punjab ਪੁਲਿਸ ਦੇ ਵੱਲੋਂ ਸਥਾਨਕ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤਾਜ਼ਾ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਜਗਰਾਉਂ ਦੀਆਂ ਤਸਵੀਰਾਂ ਨੇ। ਜਗਰਾਉਂ ਦੇ ਵਿੱਚ ਇੱਕ ਵਾਰ ਫੇਰ ਤੋਂ ਕਾਰਵਾਈ ਹੁੰਦੀ ਹੋਈ ਨਜ਼ਰ ਆਈ ਹੈ। Punjab ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ। ਜੇਸੀਬੀ ਮਸ਼ੀਨਾਂ ਦੇ ਨਾਲ ਬੁਲਡੋਜ਼ਰ ਚੱਲਿਆ ਹੈ। ਨਸ਼ੇ ਦੇ ਕਾਰੋਬਾਰੀਆਂ ਦੇ ਨਜਾਇਜ਼ ਤਰੀਕੇ ਨਾਲ ਬਣਾਈ ਬਣਾਈਆਂ ਗਈਆਂ ਜਾਇਦਾਦਾਂ ਨੂੰ ਢਹਿ ਢੇਰੀ ਕੀਤਾ ਗਿਆ। Punjab ਸਰਕਾਰ ਦੇ ਹੁਕਮਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਇਸ ਮੌਕੇ ਮੌਜੂਦ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਾਰਵਾਈ ਕੀਤੀ ਗਈ ਹੈ। ਲਗਾਤਾਰ Punjab ਸਰਕਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਲਗਾਤਾਰ ਹੀ ਜਿਨ੍ਹਾਂ ਨਸ਼ੇ ਦੇ ਵਪਾਰੀਆਂ ਨੇ Punjab ਦੀ ਜਵਾਨੀ ਨੂੰ ਖਰਾਬ ਕੀਤਾ ਹੈ, Punjab ਦੇ ਵਿੱਚ ਨਸ਼ੇ ਫੈਲਾਏ ਨੇ, ਉਹਨਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਡਰੱਗ ਮਨੀ ਯਾਨੀ ਕਿ ਨਸ਼ੇ ਦੇ ਨਾਲ ਕਮਾਏ ਗਏ ਪੈਸੇ ਦੇ ਨਾਲ ਜੋ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਪ੍ਰਾਪਰਟੀਆਂ ਨੂੰ ਢਹਿ ਢੇਰੀ ਵੀ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਹ ਤਾਜ਼ਾ ਤਸਵੀਰਾਂ ਨੇ ਜਗਰਾਉਂ ਦੀਆਂ, ਜਿੱਥੇ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ।
ਕਿਸ ਤਰ੍ਹਾਂ ਢਹਿ ਢੇਰੀ ਕੀਤੀਆਂ ਗਈਆਂ ਨੇ ਇਹ ਇਮਾਰਤਾਂ, ਤੁਸੀਂ ਦੇਖ ਸਕਦੇ ਹੋ। ਸੋ Punjab ਸਰਕਾਰ Punjab ਪੁਲਿਸ ਦੇ ਸਹਿਯੋਗ ਦੇ ਨਾਲ ਸਾਫ਼ ਸੰਦੇਸ਼ ਦਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਨਸ਼ੇ ਦੇ ਪੈਸੇ ਨਾਲ ਬਣਾਈਆਂ ਗਈਆਂ ਜਾਇਦਾਦਾਂ ਦੇ ਵਿੱਚ ਕੋਈ ਵੀ ਵਸ ਨਹੀਂ ਸਕੇਗਾ। Punjab ਸਰਕਾਰ ਪੂਰੀ ਕਾਰਵਾਈ ਕਰੇਗੀ ਅਤੇ ਅਜਿਹੀਆਂ ਇਮਾਰਤਾਂ ਨੂੰ, ਅਜਿਹੇ ਮਕਾਨਾਂ ਨੂੰ ਢਹਿ ਢੇਰੀ ਕੀਤਾ ਜਾਵੇਗਾ ਜੋ ਨਸ਼ੇ ਦੇ ਕਮਾਏ ਗਏ ਪੈਸਿਆਂ ਦੇ ਨਾਲ ਬਣਾਏ ਗਏ ਨੇ। ਸੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ੇ ਕਰਕੇ ਨਸ਼ੇ ਦੇ ਸੌਦਾਗਰਾਂ ਵੱਲੋਂ ਇਹ ਜੋ ਜ਼ਮੀਨਾਂ ਜਾਇਦਾਦਾਂ ਬਣਾਈਆਂ ਗਈਆਂ ਨੇ, ਮਕਾਨ ਬਣਾਏ ਗਏ ਨੇ, ਉਹਨਾਂ ਤੇ ਲਗਾਤਾਰ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ। ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ। ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਪਿਛਲੇ ਦਿਨਾਂ ਤੋਂ ਤੁਸੀਂ ਦੇਖਦੇ ਹੋ ਲਗਾਤਾਰ Punjab ਪੁਲਿਸ ਵੱਡੇ ਪੱਧਰ ਤੇ ਕਾਰਵਾਈਆਂ ਕਰ ਰਹੀ ਹੈ ਤੇ ਨਾ ਸਿਰਫ Punjab ਸਰਕਾਰ ਤੇ Punjab ਪੁਲਿਸ ਦਾ ਸਹਿਯੋਗ ਮਿਲ ਗਿਆ ਮਿਲ ਰਿਹਾ, ਬਲਕਿ ਸਥਾਨਕ ਨਿਵਾਸੀ ਜਿਹੜੇ ਆਲੇ ਦੁਆਲੇ ਦੇ ਲੋਕ ਇਹਨਾਂ ਨਸ਼ੇ ਦੇ ਸੁਦਾਗਰਾਂ ਤੋਂ ਪਰੇਸ਼ਾਨ ਸਨ, ਉਹ ਵੀ ਕਿਤੇ ਨਾ ਕਿਤੇ ਰਾਹਤ ਦੀ ਸਾਹ ਲੈਂਦੇ ਹੋਏ ਨਜ਼ਰ ਆ ਰਹੇ ਨੇ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ ਤੇ ਸਥਾਨਕ ਨਿਵਾਸੀ ਵੀ ਇੱਥੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਮੀਡੀਆ ਵੀ ਇੱਥੇ ਨਜ਼ਰ ਆ ਰਿਹਾ ਹੈ। ਸੋ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜੇਸੀਬੀ ਮਸ਼ੀਨਾਂ ਦੇ ਨਾਲ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ। Punjab ਸਰਕਾਰ ਇੱਕ ਵਾਰ ਫਿਰ ਤੋਂ ਜਗਰਾਉਂ ਦੇ ਵਿੱਚ ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਉਧਰ ਦਿੱਲੀ ਦੇ ਵਿੱਚ ਸਰਕਾਰ ਦੇ ਵੱਲੋਂ ਲਿਆ ਗਿਆ ਇੱਕ ਵੱਡਾ ਫੈਸਲਾ ਅੱਜ ਤੋਂ ਲਾਗੂ ਹੋ ਗਿਆ। ਮੰਗਲਵਾਰ ਯਾਨੀ ਕਿ ਅੱਜ ਤੋਂ ਰਾਜਧਾਨੀ ਖੇਤਰ ਦੇ ਵਿੱਚ ਪੰਦਰਾਂ ਸਾਲ ਤੋਂ ਪੁਰਾਣੇ ਪੈਟਰੋਲ ਅਤੇ ਦਸ ਸਾਲ ਤੋਂ ਜ਼ਿਆਦਾ ਪੁਰਾਣੇ ਡੀਜ਼ਲ ਵਾਹਨਾਂ ਨੂੰ ਪੈਟਰੋਲ ਤੇ ਡੀਜ਼ਲ ਨਹੀਂ ਮਿਲੇਗਾ। ਯਾਨੀ ਕਿ ਇਹਨਾਂ ਵਾਹਨਾਂ ਦੇ ਲਈ ਹੁਣ ਈਂਧਨ ਬੰਦ ਕਰ ਦਿੱਤਾ ਗਿਆ ਅਤੇ ਜਨਤਕ ਥਾਵਾਂ ਤੇ ਅਜਿਹੇ ਵਾਹਨ ਜੇਕਰ ਪਾਏ ਜਾਂਦੇ ਨੇ ਤਾਂ ਉਹਨਾਂ ਨੂੰ ਜ਼ਬਤ ਕਰਨ ਦੇ ਸਿੱਧੇ ਹੁਕਮ ਦਿੱਤੇ ਗਏ ਨੇ ਤੇ ਇਸ ਦੇ ਨਾਲ ਹੀ ਅਜਿਹੇ ਵਾਹਨ ਸਿੱਧੇ ਸਕ੍ਰੈਪ ਯਾਰਡ ਦੇ ਵਿੱਚ ਭੇਜੇ ਜਾਣਗੇ। ਚਾਰ ਪਹੀਆ ਵਾਹਨਾਂ ਤੇ ਦਸ ਹਜ਼ਾਰ ਰੁਪਏ ਤੇ ਦੁਪਹੀਆ ਵਾਹਨਾਂ ਤੇ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਉਣ ਦੀ ਤਜਵੀਜ਼ ਵੀ ਰੱਖੀ ਗਈ ਹੈ। ਹਵਾ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਦੇ ਲਈ ਅਤੇ ਹਵਾ ਦੀ ਕੁਆਲਿਟੀ ਨੂੰ ਮੇਨਟੇਨ ਰੱਖਣ ਦੇ ਲਈ ਦਿੱਲੀ ਦੇ ਵਿੱਚ ਇਹ ਫੈਸਲਾ ਲਿਆ ਗਿਆ ਤੇ ਦਿੱਲੀ ਦੇ ਪੈਟਰੋਲ ਪੰਪਾਂ ਨੂੰ ਇਹ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਅਜਿਹੇ ਵਾਹਨ, ਪੈਟਰੋਲ ਵਾਹਨ ਜਿਨ੍ਹਾਂ ਦੀ ਜਿਹੜੀ ਉਮਰ ਹੈ ਪੰਦਰਾਂ ਸਾਲ ਤੋਂ ਜ਼ਿਆਦਾ ਹੈ, ਡੀਜ਼ਲ ਵਾਹਨ ਜਿਨ੍ਹਾਂ ਦੀ ਦਸ ਸਾਲ ਤੋਂ ਜ਼ਿਆਦਾ ਉਮਰ ਹੈ, ਉਹਨਾਂ ਨੂੰ ਪੈਟਰੋਲ ਤੇ ਡੀਜ਼ਲ ਨਾ ਦਿੱਤਾ ਜਾਵੇ। ਸੋ ਦਿੱਲੀ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਵੀ ਸ਼ਾਮਲ ਕਰਕੇ ਇਸ ਦੇ ਵਿੱਚ ਵਿਸਤ੍ਰਿਤ ਯੋਜਨਾ ਜਿਹੜੀ ਹੈ ਉਹ ਵੱਡੇ ਪੱਧਰ ਤੇ ਤਿਆਰ ਕੀਤੀ ਗਈ ਹੈ। ਇਸ ਯੋਜਨਾ ਦੇ ਤਹਿਤ ਦਿੱਲੀ ਪੁਲਿਸ ਦੇ ਕਰਮਚਾਰੀ ਇੱਕ ਤੋਂ ਸੌ ਨੰਬਰ ਵਾਲੇ ਪੈਟਰੋਲ ਪੰਪਾਂ ਤੇ ਤਾਇਨਾਤ ਕੀਤੇ ਜਾਣਗੇ, ਜਦਕਿ ਟਰਾਂਸਪੋਰਟ ਵਿਭਾਗ ਇੱਕ ਸੌ ਇੱਕ ਤੋਂ ਇੱਕ ਸੌ ਉਣਾਹਠ ਨੰਬਰ ਵਾਲੇ ਫਿਊਲ ਸਟੇਸ਼ਨਾਂ ਤੇ ਤੈਨਾਤ ਰਹਿਣਗੇ। ਸੋ ਇੱਥੇ ਪਛਾਣੇ ਗਏ ਪੈਟਰੋਲ ਪੰਪਾਂ ਤੇ ਅਧਿਕਾਰੀ ਵੀ ਤੈਨਾਤ ਕੀਤੇ ਜਾਣਗੇ ਤੇ ਪੈਟਰੋਲ ਪੰਪ ਜਿਹੜੇ ਇਹਨਾਂ ਦਾ ਉਲੰਘਣਾ ਕਰਨਗੇ ਇਹ ਤਜਵੀਜ਼ਾਂ ਦਾ ਜਾਂ ਸਰਕਾਰ ਦੇ ਆਰਡਰ ਦਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਸੋ ਦਿੱਲੀ ਸਰਕਾਰ ਦੇ ਵਿੱਚ ਕੈਮਰੇ ਵੀ ਲਗਾਏ ਗਏ ਆ ਪੈਟਰੋਲ ਪੰਪਾਂ ਤੇ, ਜਿਸ ਦੇ ਵਿੱਚ ਪੰਜ ਸੌ ਤੋਂ ਵੱਧ ਪੈਟਰੋਲ ਪੰਪਾਂ ਤੇ ਆਟੋਮੇਟਿਡ ਨੰਬਰ ਪਲੇਟ ਪਛਾਣਨ ਵਾਲੇ ਕੈਮਰੇ ਲਗਾਏ ਨੇ। ਸੋ ਇਹਨਾਂ ਕੈਮਰਿਆਂ ਦੇ ਨਾਲ ਪਤਾ ਲੱਗ ਸਕੇਗਾ ਡੇਟਾਬੇਸ ਦੀ ਮਦਦ ਦੇ ਨਾਲ ਕਿ ਕੋਈ ਵਾਹਨ ਕਿੰਨਾ ਪੁਰਾਣਾ। ਸੋ ਸਰਕਾਰ ਨੇ ਪੂਰੀ ਯੋਜਨਾ ਬਣਾ ਲਈ ਹੈ। ਅੱਜ ਤੋਂ ਦਿੱਲੀ ਦੇ ਵਿੱਚ ਪੁਰਾਣੇ ਵਾਹਨਾਂ ਨੂੰ ਪੈਟਰੋਲ ਤੇ ਡੀਜ਼ਲ ਨਹੀਂ ਮਿਲੇਗਾ। ਪੰਦਰਾਂ ਸਾਲ ਤੋਂ ਵੱਧ ਪੁਰਾਣੇ ਪੈਟਰੋਲ ਵਾਹਨ ਅਤੇ ਦਸ ਸਾਲ ਤੋਂ ਵੱਧ ਪੁਰਾਣੇ ਡੀਜ਼ਲ ਵਾਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਗਈ ਹੈ ਤੇ ਇਸ ਦੇ ਨਾਲ ਨਾਲ ਸਰਕਾਰ ਦੇ ਵੱਲੋਂ ਅਜਿਹੇ ਵਾਹਨਾਂ ਨੂੰ ਪੈਟਰੋਲ ਦੇਣ ਵਾਲੇ ਅਤੇ ਅਜਿਹੇ ਵਾਹਨਾਂ ਨੂੰ ਚਲਾਉਣ ਵਾਲਿਆਂ ਦੇ ਖਿਲਾਫ ਵੀ ਵੱਡੇ ਜੁਰਮਾਨੇ ਨੇ ਜਿਹੜੇ ਉਹ ਆਇਦ ਕੀਤੇ ਗਏ ਨੇ। ਸੋ ਵੱਡੇ ਪੱਧਰ ਤੇ ਜੁਰਮਾਨੇ ਵੀ ਲਗਾਏ ਜਾਣਗੇ ਜੇਕਰ ਕੋਈ ਵਿਅਕਤੀ ਅਜਿਹੇ ਵਾਹਨਾਂ ਨੂੰ ਚਲਾਉਂਦਾ ਹੋਇਆ ਜਾਂ ਫਿਰ ਪੰਪ ਵਾਲਾ ਪੈਟਰੋਲ ਜਾਂ ਡੀਜ਼ਲ ਦਿੰਦਾ ਹੋਇਆ ਜੇਕਰ ਫੜਿਆ ਗਿਆ ਤਾਂ ਉਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਤੇ ਹੁਣ ਗੱਲ ਕਰਦੇ ਹਾਂ ਮੌਸਮ ਦੀ। ਸੂਬੇ ਦੇ ਵਿੱਚ ਅੱਜ ਸਵੇਰ ਤੋਂ ਹੀ ਕਈ ਜਗ੍ਹਾ ਤੇ ਬਰਸਾਤ ਹੋ ਗਈ ਹੋ ਰਹੀ ਹੈ। ਜਲੰਧਰ, ਲੁਧਿਆਣਾ, ਨਵਾਂ ਸ਼ਹਿਰ ਅਤੇ ਇਸ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਅੱਜ ਸਵੇਰ ਤੋਂ ਹੀ ਬਰਸਾਤ ਦੇਖੀ ਜਾ ਰਹੀ ਹੈ। ਭਾਰੀ ਬਰਸਾਤ ਕਾਰਨ ਕਈ ਜਗ੍ਹਾ ਤੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ Punjab ਦੇ ਸਰਕਾਰੀ ਸਕੂਲਾਂ ਦੇ ਵਿੱਚ ਸਕੂਲ ਲੱਗਣ ਦਾ ਪਹਿਲਾ ਦਿਨ ਸੀ, ਸੋ ਕਈ ਜਗ੍ਹਾ ਤੇ ਬੱਚਿਆਂ ਨੂੰ ਵੀ ਸਕੂਲ ਦੇ ਵਿੱਚ ਜਾਣ ਦੇ ਵਿੱਚ ਦਿੱਕਤ ਦਾ ਸਾਹਮਣਾ ਕਰਨਾ ਪਿਆ ਅਤੇ ਬੱਚਿਆਂ ਦੀ ਹਾਜ਼ਰੀ ਵੀ ਸਕੂਲਾਂ ਦੇ ਵਿੱਚ ਘੱਟ ਦੇਖਣ ਨੂੰ ਮਿਲੀ ਹੈ। ਭਾਰਤੀ ਮੌਸਮ ਵਿਗਿਆਨ ਕੇਂਦਰ ਦੇ ਵੱਲੋਂ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਕ ਅੱਜ ਸਾਢੇ ਦਸ ਵਜੇ ਤੱਕ ਸੰਗਰੂਰ, ਬਰਨਾਲਾ, ਪਟਿਆਲਾ, ਮੋਹਾਲੀ, ਫਤਿਹਗੜ੍ਹ ਸਾਹਿਬ, ਲੁਧਿਆਣਾ, ਚੰਡੀਗੜ੍ਹ, ਰੂਪਨਗਰ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਬਾਰਿਸ਼ ਦੇ ਅਲਰਟ ਜਾਰੀ ਕੀਤੇ ਗਏ ਨੇ। ਇਸ ਜਾਣਕਾਰੀ ਦੇ ਮੁਤਾਬਕ ਇਹਨਾਂ ਇਲਾਕਿਆਂ ਦੇ ਵਿੱਚ ਅਸਮਾਨੀ ਬਿਜਲੀ ਵੀ ਡਿੱਗ ਸਕਦੀ ਹੈ ਤੇ ਤੀਹ ਤੋਂ ਚਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਵੀ ਚੱਲ ਸਕਦੀਆਂ ਨੇ। ਇਸ ਦੇ ਨਾਲ ਹੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਨਾਲ ਨਾਲ ਅਸਮਾਨੀ ਬਿਜਲੀ ਡਿੱਗਣ ਦੀ ਸੰਭਾਵਨਾ ਵੀ ਜਤਾਈ ਗਈ ਹੈ। ਇਸ ਤੋਂ ਇਲਾਵਾ ਪਠਾਨਕੋਟ, ਰੂਪਨਗਰ, ਪਟਿਆਲਾ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਗੁਰਦਾਸਪੁਰ, ਲੁਧਿਆਣਾ ਤੇ ਨਵਾਂ ਸ਼ਹਿਰ ਦੇ ਵਿੱਚ ਵੀ ਬਾਰਿਸ਼ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ। ਸੂਬੇ ਦੇ ਵਿੱਚ ਲਗਾਤਾਰ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਬਰਸਾਤ ਹੋ ਰਹੀ ਹੈ ਤੇ ਹੁਣ ਵਿਆਪਕ ਪੱਧਰ ਤੇ ਪੂਰੇ ਸੂਬੇ ਦੇ ਵਿੱਚ ਬਰਸਾਤ ਦੇਖਣ ਨੂੰ ਮਿਲ ਰਹੀ ਹੈ। ਇਸ ਦੇ ਨਾਲ ਨਾਲ ਸੂਬੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਜਿਹੜਾ ਉਹ ਚਾਲੀ ਡਿਗਰੀ ਤੋਂ ਘੱਟ ਰਿਕਾਰਡ ਕੀਤਾ ਜਾ ਰਿਹਾ। ਭਾਵ ਇਸ ਬਾਰਿਸ਼ ਦੇ ਨਾਲ ਗਰਮੀ ਤੋਂ ਵੀ ਰਾਹਤ ਮਿਲੀ ਹੈ। ਸੋ ਮੌਸਮ ਵਿਗਿਆਨ ਕੇਂਦਰ ਨੇ ਜੋ ਜੋ ਜਾਣਕਾਰੀ ਜਾਰੀ ਕੀਤੀ ਹੈ, ਜੋ ਅਲਰਟ ਜਾਰੀ ਕੀਤੇ ਨੇ, ਉਸ ਦੇ ਮੁਤਾਬਕ Punjab ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਕਈ ਜਗ੍ਹਾ ਤੇ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਵੀ ਕੀਤੀ ਹੈ। ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਤੀਹ ਤੋਂ ਲੈ ਕੇ ਦੋ ਜੁਲਾਈ ਤੱਕ ਅਤੇ ਛੇ ਜੁਲਾਈ ਤੱਕ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਪੰਜ ਤੇ ਛੇ ਜੁਲਾਈ ਨੂੰ ਵੀ ਭਾਰੀ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਗਿਆਨ ਕੇਂਦਰ ਵੱਲੋਂ ਜਤਾਈ ਗਈ ਹੈ। ਇਸ ਦੇ ਨਾਲ ਹੀ ਅਗਲੇ ਸੱਤ ਦਿਨਾਂ ਦੇ ਵਿੱਚ ਉੱਤਰ ਪੱਛਮੀ ਭਾਰਤ ਦੇ ਵਿੱਚ ਜ਼ਿਆਦਾਤਰ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ, ਜਦਕਿ ਕੁਝ ਥਾਵਾਂ ਤੇ ਤੀਹ ਤੋਂ ਚਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਵੀ ਚੱਲ ਸਕਦੀਆਂ ਨੇ। ਅੱਜ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਛੇ ਮਿਲੀਮੀਟਰ, ਫਤਿਹਗੜ੍ਹ ਸਾਹਿਬ ਵਿੱਚ ਇੱਕ ਮਿਲੀਮੀਟਰ ਅਤੇ ਰੂਪਨਗਰ ਦੇ ਵਿੱਚ ਦੋ ਦਸ਼ਮਲਵ ਪੰਜ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਵੀ ਬਰਸਾਤ ਦਰਜ ਕੀਤੀ ਗਈ ਹੈ ਅਤੇ ਆਮ ਨਾਲੋਂ ਤਿੰਨ ਦਸ਼ਮਲਵ ਅੱਠ ਡਿਗਰੀ ਤਾਪਮਾਨ ਵੀ ਔਸਤ ਘਟਿਆ, ਜਿਸ ਦੇ ਵਿੱਚ ਸੂਬੇ ਦੇ ਵਿੱਚ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਘਟਣ ਦੇ ਨਾਲ ਗਰਮੀ ਤੋਂ ਵੀ ਰਾਹਤ ਮਹਿਸੂਸ ਕੀਤੀ ਜਾ ਰਹੀ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।